ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ। ਸੋ ਐਸੇ ਸਤਿਗੁਰਾਂ ਨੇ ਪਰਉਪਕਾਰ ਕੀਤਾ ਹੈ ਖਾਲਸਾ ਜੀ, ਕਈ ਪ੍ਰਕਾਰ ਦੇ ਸੁੱਖ ਸਾਨੂੰ ਦੇਣਾ ਕੀਤੇ ਹਨ। ਸਭ ਤੋਂ ਵੱਡਾ ਸੁੱਖ ਜਿਹੜਾ ਹੈ ਖਾਲਸਾ ਜੀ, ਮਹਾਰਾਜ ਨੇ ਸਾਨੂੰ ਨਾਮ ਦੀ ਪ੍ਰਾਪਤੀ ਕਰਵਾਈ ਹੈ, ਬਾਣੀ ਬਖਸ਼ੀ ਹੈ, ਜਿਸ ਬਾਣੀ ਨੂੰ ਪੜ੍ਹ ਕੇ ਆਪਾਂ ਸੱਚਖੰਡ ਦੀ ਖਾਲਸਾ ਜੀ ਪਦਵੀ ਨੂੰ ਹਾਸਲ ਕਰ ਸਕਦੇ ਹਾਂ। ਮਹਾਰਾਜ ਜੀਆਂ ਨੇ ਸ਼ੁਭ ਗੁਣ ਬਖਸ਼ੇ ਹਨ ਸੰਗਤ ਨੂੰ। ਖਾਲਸਾ ਜੀ ਮਹਾਰਾਜ ਨੇ ਸੰਗਤ ਕਰਨ ਦਾ ਵੱਡਾ ਜਿਹੜਾ ਗੁਣ ਹੈ ਉਹ ਗੁਰਸਿੱਖਾਂ ਅੰਦਰ ਰੱਖਿਆ ਹੈ। ਗੁਰੂ ਕੀ ਸੰਗਤ ਕਰਨੀ, ਗੁਰੂ ਕੀ ਬਾਣੀ ਪੜ੍ਹਨੀ, ਸੰਗਤ ਵਿੱਚ ਬੈਠ ਕੇ ਜਪ ਜਾਪ ਕਰਨਾ, ਉਹਦੇ ਨਾਲ ਖਾਲਸਾ ਜੀ ਮਨੁੱਖ ਨੂੰ ਕਈ ਕੁਛ ਪ੍ਰਾਪਤ ਹੋ ਜਾਂਦਾ ਹੈ, ਸੋਝੀ ਆ ਜਾਂਦੀ ਹੈ ਸੰਸਾਰ ਦੀ। ਤੇ ਖਾਲਸਾ ਜੀ ਜਿਹੜੀ ਸੰਗਤ ਹੈ ਗੁਰੂ ਕੀ, ਜਿਹੜਾ ਕੋਈ ਗੁਰਮੁਖ ਪਿਆਰਾ ਵੱਡੇ ਭਾਗਾਂ ਵਾਲਾ ਗੁਰੂ ਕੀ ਸੰਗਤ ਕਰਦਾ ਹੈ, ਆਪਣੀ ਕਿਰਤ ਵਿਰਤ ਵੀ ਕਰਦਾ, ਪਰ ਸਮਾਂ ਕੱਢ ਕੇ ਜਿਹੜਾ ਸਤਿਗੁਰਾਂ ਦੀ ਸ਼ਰਨ ਜਾਂਦਾ ਹੈ, ਮਹਾਰਾਜ ਦੀ ਬਾਣੀ ਸੁਣਨ ਜਾਂਦਾ ਹੈ, ਸਤਿਗੁਰਾਂ ਦੇ ਦੀਦਾਰ ਕਰਨ ਜਾਂਦਾ ਹੈ, ਸੇਵਾ ਕਰਨ ਜਾਂਦਾ ਹੈ, ਖਾਲਸਾ ਜੀ ਉਹਦੇ ਉੱਤੇ ਸਤਿਗੁਰੂ ਜੀ ਮਹਾਰਾਜ ਦੀ ਬਹੁਤ ਵੱਡੀ ਖੁਸ਼ੀ ਹੁੰਦੀ ਹੈ। ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀ, ਉਹ ਸੰਗਤ ਵਿੱਚ ਵਾਹਿਗੁਰੂ ਜੀ ਦਾ ਵਾਸਾ ਹੈ। ਜਿਹੜਾ ਗੁਰੂ ਕੀ ਸੰਗਤ ਕਰਦਾ ਹੈ ਖਾਲਸਾ ਜੀ, ਉਹਦੇ ਹਿਰਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪਣਾ ਪ੍ਰੇਮ ਲਾ ਦਿੰਦੇ, ਬੈਰਾਗ ਲਾ ਦਿੰਦੇ। ਫਿਰ ਖਾਲਸਾ ਜੀ ਉਹ ਵਾਹਿਗੁਰੂ ਵਾਹਿਗੁਰੂ ਜਪਦਾ ਪਹੁੰਚ ਜਾਂਦਾ ਪਰਮੇਸ਼ਰ ਦੇ ਘਰ ਤੱਕ। ਸੋ ਸਤਿਗੁਰਾਂ ਨੇ ਸਾਨੂੰ ਬਹੁਤ ਵੱਡੀਆਂ ਚੀਜ਼ਾਂ ਦਿੱਤੀਆਂ ਹਨ। ਜਿਹੜੀ ਸਤ ਸੰਗਤ ਹੈ ਖਾਲਸਾ ਜੀ, ਸਾਰੇ ਸੰਸਾਰ ਦੇ ਖਜ਼ਾਨੇ ਉਸ ਸੰਗਤ ਵਿੱਚ ਵਸਦੇ ਨੇ, ਜਿਹੜਾ ਕੋਈ ਗੁਰਮੁਖ ਪਿਆਰਾ ਅੰਮ੍ਰਿਤ ਵੇਲੇ ਸੰਗਤ ਕਰਦਾ ਹੈ। ਇੱਕ ਵਾਰ ਸਤਿਗੁਰਾਂ ਨੂੰ ਸਿੱਖਾਂ ਨੇ ਬੇਨਤੀ ਕੀਤੀ ਸੀ ਕਿ ਹੇ ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ ਜੀ, ਜਿਹੜੀ ਸੰਗਤ ਕਰਨੀ ਹੈ, ਜਿਹੜੀ ਸਾਧ ਸੰਗਤ ਹੈ, ਆਪ ਜੀ ਦੀ ਸੰਗਤ ਹੈ, ਗੁਰੂ ਕੀ ਸੰਗਤ ਹੈ, ਉਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਲਾਭ ਹੈ? ਤੇ ਫਿਰ ਸਤਿਗੁਰਾਂ ਨੇ ਦੱਸਣਾ ਕੀਤਾ ਸੀ ਵੀ ਸੰਗਤ ਵਿੱਚ ਸਾਡਾ ਵਾਸਾ ਹੁੰਦਾ। ਇੱਕ ਵਾਰ ਖਾਲਸਾ ਜੀ ਭਗਵਾਨ ਨਾਰਦ ਜੀ ਨੇ ਭਗਵਾਨ ਵਿਸ਼ਨੂੰ ਜੀ ਨੂੰ ਪੁੱਛਣਾ ਕੀਤਾ ਸੀ ਕਿ ਨਾਰਦ ਜੀ ਨੇ ਪ੍ਰਸ਼ਨ ਕੀਤਾ ਸੀ ਭਗਵਾਨ ਨੂੰ ਵੀ ਤੁਸੀਂ ਕਿੱਥੇ ਰਹਿੰਦੇ ਹੋ, ਮਾਤ ਲੋਕ ਵਿੱਚ ਤੁਹਾਡਾ ਸਭ ਤੋਂ ਜ਼ਿਆਦਾ ਜਿਹੜਾ ਪਹਿਰਾ, ਸਭ ਤੋਂ ਜ਼ਿਆਦਾ ਤੁਸੀਂ ਕਿੱਥੇ ਆਸਣ ਲਾ ਕੇ ਰੱਖਦੇ ਹੋ? ਤੇ ਖਾਲਸਾ ਜੀ ਉਸ ਵੇਲੇ ਨਾਰਦ ਜੀ ਨੂੰ ਦੱਸਣਾ ਕੀਤਾ ਸੀ ਭਗਵਾਨ ਵਿਸ਼ਨੂੰ ਨੇ ਕਿ ਉਹਨਾਂ ਨੇ ਉਹਨਾਂ ਦਾ ਵੀ ਪੁੱਛਿਆ ਸੀ ਵੀ ਤੁਸੀਂ ਦੇਵਤੇ ਲੋਕ ਕਿੱਥੇ ਰਹਿੰਦੇ ਹੋ ਜ਼ਿਆਦਾ ਤੇ ਤੁਸੀਂ ਕਿੱਥੇ ਆਪਣੀ ਸੁਰਤ ਟਿਕਾਉਂਦੇ ਹੋ। ਤੇ ਇਹ ਵੀ ਪੁੱਛਿਆ ਸੀ ਵੀ ਜਿਹੜਾ ਭਲੀ ਪੂਰਨ ਪਰਮੇਸ਼ਰ ਆ, ਜਿਹਨੂੰ ਕਿਸੇ ਨੇ ਵੇਖਿਆ ਨਹੀਂ, ਉਹ ਕਿੱਥੇ ਰਹਿੰਦਾ ਹੈ? ਉਸ ਵੇਲੇ ਖਾਲਸਾ ਜੀ ਜੋ ਉੱਤਰ ਦਿੱਤਾ, ਭਾਈ ਸਾਹਿਬ ਭਾਈ ਗੁਰਦਾਸ ਜੀ ਕਬਿੱਤ ਲਿਖਦੇ ਹਨ।
ਕਹਿੰਦੇ ਨਿਜ ਘਰ ਮੇਰੋ ਸਾਧ ਸੰਗਤ ਨਾਰਦ ਮੁਨ, ਦਰਸ਼ਨ ਸਾਧ ਸੰਗ ਮੇਰੋ ਨਿਜ ਰੂਪ ਹੈ। ਕਹਿੰਦੇ ਭਗਵਾਨ ਵਿਸ਼ਨੂੰ ਜੀ ਦਾ ਉੱਤਰ ਹੈ, ਕਹਿੰਦੇ ਜਿਹੜਾ ਸਤਿਗੁਰੂ ਦੀ ਸੰਗਤ ਹੈ, ਜਿਹੜੀ ਸਾਧ ਸੰਗਤ ਹੈ ਨਾ, ਕਹਿੰਦੇ ਉਹ ਮੇਰਾ ਨਿੱਜ ਘਰ ਹੈ, ਮੈਂ ਉੱਥੇ ਰਹਿਣਾ। ਤੇ ਜਿਹੜਾ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਹੈ, ਜਿਹਦਾ ਕੋਈ ਖਾਲਸਾ ਜੀ ਰੂਪ ਰੰਗ ਰੇਖ ਨਹੀਂ, ਉਹ ਵੀ ਇਸੇ ਤਰ੍ਹਾਂ ਇਸ ਸੰਗਤ ਵਿੱਚ ਵੱਸਦਾ, ਇਸੇ ਸੰਗਤ ਵਿੱਚ ਰਹਿੰਦਾ, ਉਹਦਾ ਨਿੱਜ ਘਰ ਹੈ ਜਿਹੜੀ ਗੁਰੂ ਕੀ ਸੰਗਤ ਹੈ। ਆਪਾਂ ਸੋਚ ਲੈਂਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਜਾਵਾਂਗੇ, ਉੱਥੇ ਤੇ ਕੋਈ ਬੈਠਾ ਹੀ ਨਹੀਂ ਹੈ ਤੇ ਆਪਾਂ ਇਕੱਲੇ ਜਾਂਦੇ ਹਾਂ, ਹੋਰ ਤੇ ਕੋਈ ਆਉਂਦਾ ਨਹੀਂ। ਕਈ ਬੜਾ ਰੌਲਾ ਪਾਉਂਦੇ ਕਿ ਗੁਰੂ ਘਰਾਂ ਦੇ ਵਿੱਚ ਸੰਗਤ ਨਹੀਂ ਹੁੰਦੀ। ਖਾਲਸਾ ਜੀ ਗੁਪਤ ਸੰਗਤ ਬਹੁਤ ਹੁੰਦੀ। ਜਿੱਥੇ ਸਤਿਗੁਰੂ ਜੀ ਮਹਾਰਾਜ ਬੈਠੇ ਹਨ, ਉੱਥੇ ਖਾਲਸਾ ਜੀ ਜਦੋਂ ਦੀ ਧਰਤੀ ਬਣੀ ਹੈ, ਸ੍ਰਿਸ਼ਟੀ ਚੱਲੀ ਹੈ, ਖੇਡ ਚੱਲੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਰਿਸ਼ੀ ਮੁਨੀ ਪੀਰ ਪੈਗੰਬਰ ਔਲੀਏ ਹਨ, ਸਤਿਗੁਰਾਂ ਦੀ ਸ਼ਰਨ ਵਿੱਚ ਬੈਠਦੇ ਨੇ। ਸੋ ਕਹਿੰਦੇ ਸਾਡਾ ਨਿੱਜ ਘਰ ਹੈ ਤੇ ਗੁਰੂ ਕੋਲੇ ਪਰਮੇਸ਼ਰ ਕੋਲੇ ਕੌਣ ਨਹੀਂ ਆਉਂਦਾ। ਫਿਰ ਨਾਰਦ ਜੀ ਨੂੰ ਸਮਝਾਉਣਾ, ਕਹਿੰਦਾ ਦਰਸ਼ਨ ਸਾਧ ਸੰਗ ਮੇਰੋ ਨਿਜ ਰੂਪ ਹੈ। ਭਗਵਾਨ ਵਿਸ਼ਨੂੰ ਜੀ ਕਹਿੰਦੇ ਕਿ ਜਿਹੜੇ ਸੰਗਤ ਦੇ ਦਰਸ਼ਨ ਆ, ਗੁਰੂ ਕੀ ਸੰਗਤ ਦੇ ਦਰਸ਼ਨ ਕਰਨੇ, ਉਹ ਮੇਰਾ ਦਰਸ਼ਨ ਕਰਨ ਬਰਾਬਰ ਹੈ। ਜੇ ਤੁਸੀਂ ਸੰਗਤ ਵਿੱਚ ਪਹੁੰਚ ਗਏ ਹੋ ਤੇ ਮੇਰੇ ਘਰ ਆ ਗਏ ਹੋ। ਜੇ ਤੁਸੀਂ ਸੰਗਤ ਦੇ ਦਰਸ਼ਨ ਕਰ ਲਏ ਆ ਤੇ ਫਿਰ ਖਾਲਸਾ ਜੀ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਦਰਸ਼ਨ ਕਰ ਰਹੇ ਹੋ। ਜਿਵੇਂ ਖਾਲਸਾ ਜੀ ਨਿਹੰਗ ਸਿੰਘ ਜੋ ਪਰਿਕਰਮਾ ਕਰਦੇ ਆ, ਬਿਲਕੁਲ ਇਹ ਵਿਵਾਦ ਹੀ ਆ ਖਾਲਸਾ ਜੀ, ਮੂਰਖ ਬਿਰਤੀ ਆ ਲੋਕਾਂ ਦੀ। ਤੇ ਉਹ ਕਹਿੰਦੇ ਆ ਕਿ ਨਿਹੰਗ ਸਿੰਘ ਜਿਹੜੇ ਆ ਪੁੱਠੀਆਂ ਪਰਿਕਰਮਾ ਕਰਦੇ ਆ। ਨਹੀਂ ਖਾਲਸਾ ਜੀ, ਪੁੱਠੀਆਂ ਪਰਿਕਰਮਾ ਨਹੀਂ ਕਰਦੇ। ਜਿਵੇਂ ਦਾਸ ਤੁਹਾਨੂੰ ਉਦਾਹਰਣ ਦੇਵੇ, ਜਿਹੜਾ ਬਾਜ ਹੈ ਨਾ ਬਾਜ, ਉਹ ਖਾਲਸਾ ਜੀ ਜਿੱਧਰ ਨੂੰ ਹਵਾ ਹੁੰਦੀ ਹੈ ਉਧਰ ਨੂੰ ਨਹੀਂ ਉੱਡਦਾ, ਜਿੱਧਰੋਂ ਹਵਾ ਆ ਰਹੀ ਹੁੰਦੀ ਹੈ ਉਧਰ ਨੂੰ ਉੱਡਦਾ। ਤੇ ਜਿਹੜਾ ਖਾਲਸਾ ਜੀ ਚੀਤਾ ਹੈ, ਸ਼ੇਰ ਹੈ, ਉਹ ਵੀ ਪਾਣੀ ਦੇ ਵਹਾਅ ਵੱਲ ਨੂੰ ਨਹੀਂ ਜਾਂਦਾ, ਜਿੱਧਰੋਂ ਪਾਣੀ ਆ ਰਿਹਾ ਹੁੰਦਾ ਵਹਾਅ ਨੂੰ ਚੀਰ ਕੇ ਉਧਰ ਨੂੰ ਜਾਂਦਾ। ਇਸੇ ਪ੍ਰਕਾਰ ਗੁਰੂ ਕਾ ਖਾਲਸਾ ਹੈ, ਜਿੱਧਰ ਨੂੰ ਜਗਤ ਦੀ ਰੀਤੀ ਹੈ ਉਹਦੇ ਤੋਂ ਵੱਖਰਾ ਗੁਰੂ ਕੇ ਖਾਲਸੇ ਨੂੰ ਮਹਾਰਾਜ ਨੇ ਤੋਰਨਾ ਕੀਤਾ। ਜੇ ਔਰੰਗਜ਼ੇਬ ਹੁਣਾਂ ਨੇ ਇਹ ਰੌਲਾ ਪਾ ਦਿੱਤਾ ਸੀ ਵੀ ਸਿਰ ਤੇ ਕੋਈ ਪੱਗ ਨਹੀਂ ਬੰਨ੍ਹ ਸਕਦਾ, ਸਤਿਗੁਰੂ ਜੀ ਕਹਿੰਦੇ ਸਾਡੇ ਸਿੱਖ ਦਮਾਲੇ ਸਜਾਉਣਗੇ ਵੱਡੇ ਵੱਡੇ। ਇਹ ਹੁਕਮ ਜਾਰੀ ਹੋ ਗਿਆ ਕਿ ਜਿਹੜੀ ਮੁਸਲਮਾਨਾਂ ਦੀ ਜਿੱਦਾਂ ਮੁਗਲਾਂ ਦੀ ਫੌਜ ਸੀ, ਉਹਦੇ ਵਿੱਚ ਜਿਹੜੇ ਉਹਨਾਂ ਦੇ ਸੇਵਾਦਾਰ ਨੇ ਜਾਂ ਅਹਿਲਕਾਰ ਨੇ ਜਾਂ ਸੈਨਿਕ ਨੇ, ਉਹਨਾਂ ਤੋਂ ਬਿਨਾਂ ਹੋਰ ਕੋਈ ਘੋੜੇ 'ਤੇ ਨਹੀਂ ਚੜ੍ਹ ਸਕਦਾ। ਸਤਿਗੁਰਾਂ ਨੇ ਖਾਲਸੇ ਨੂੰ ਘੋੜੇ ਚਾੜ੍ਹ ਦਿੱਤਾ। ਕੋਈ ਸ਼ਸਤਰ ਕੋਲ ਨਹੀਂ ਰੱਖ ਸਕਦਾ, ਮਹਾਰਾਜ ਨੇ ਸ਼ਸਤਰ ਪਹਿਨਾ ਦਿੱਤੇ। ਸਾਡੇ ਤੋਂ ਬਿਨਾਂ ਕੋਈ ਨਗਾਰਾ ਨਹੀਂ ਵਜਾ ਸਕਦਾ, ਸਤਿਗੁਰਾਂ ਨੇ ਰਣਜੀਤ ਨਗਾਰਾ ਬਣਾ ਕੇ ਵਜਾ ਦਿੱਤਾ। ਇਵੇਂ ਖਾਲਸਾ ਜੀ ਸਤਿਗੁਰ ਜੀ ਮਹਾਰਾਜ ਨੇ ਸਾਨੂੰ ਰੀਤੀ ਸੰਸਾਰ ਨਾਲੋਂ ਵੱਖਰੀ ਦਿੱਤੀ ਹੈ। ਤੇ ਜਿਹੜੇ ਕਈ ਭੁੱਲੜ ਇਹ ਜਵਾਬ ਮੰਗਦੇ ਆ ਕਿ ਇਹ ਪੁੱਠੀਆਂ ਪਰਿਕਰਮਾ, ਪੁੱਠੀਆਂ ਨਹੀਂ ਕਰਦੇ ਭਲਿਓ। ਇੱਕ ਉਦਾਹਰਣ ਦਿੰਦਾ, ਜਿਵੇਂ ਹੁਣੇ ਸਤਿਗੁਰਾਂ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿ ਰਹੇ ਆ ਕਿ ਜਿਹੜੀ ਸੰਗਤ ਹੈ ਨਾ ਉਹਦੇ ਵਿੱਚ ਵਾਹਿਗੁਰੂ ਜੀ ਦਾ ਵਾਸਾ ਹੈ, ਨਿੱਜ ਘਰ ਹੈ ਮਹਾਰਾਜ ਦਾ, ਮਤਲਬ ਆਪਣਾ ਘਰ, ਨਿੱਜੀ ਘਰ।
ਤੇ ਜਿਹੜਾ ਸੰਗਤ ਦਾ ਦਰਸ਼ਨ ਹੈ ਉਹ ਗੁਰੂ ਕਾ ਦਰਸ਼ਨ ਹੈ। ਤੇ ਖਾਲਸਾ ਜੀ, ਜਦੋਂ ਨਿਹੰਗ ਸਿੰਘ ਮੰਨ ਲਓ ਤੁਸੀਂ ਦਰਬਾਰ ਸਾਹਿਬ ਚਲੇ ਗਏ ਹੋ, ਤੁਸੀਂ ਪਰਿਕਰਮਾ ਕਰਦੇ ਹੋ ਅੰਦਰ ਵੜ ਕੇ, ਡਿਉਢੀ ਦੇ ਅੰਦਰ ਵੜ ਕੇ, ਤੇ ਤੁਸੀਂ ਜਾਂਦੇ ਹੋ ਆਪਣੀ ਦੁੱਖ ਭੰਜਣੀ ਬੇਰੀ ਵੱਲ ਨੂੰ, ਤੇ ਨਿਹੰਗ ਸਿੰਘ ਬਾਬਾ ਬੁੱਢਾ ਸਾਹਿਬ ਜੀ ਬੇਰੀ ਵੱਲ ਨੂੰ ਜਾਂਦੇ ਨੇ। ਕਿਉਂ? ਇੱਕ ਤੇ ਖਾਲਸਾ ਜੀ ਜਿਹੜੀ ਸ੍ਰੀ ਸਾਹਿਬ ਆ ਉਹਦਾ ਮੁੱਖ ਪਰਮੇਸ਼ਰ ਵੱਲ ਰਹਿੰਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੱਲ ਰਹਿੰਦਾ, ਕਿਉਂਕਿ ਉਹ ਵੀ ਮਹਾਰਾਜ ਦਾ ਰੂਪ ਹੈ ਸ੍ਰੀ ਸਾਹਿਬ ਵੀ, ਤੇ ਮਹਾਰਾਜ ਵੀ ਉਹੀ ਰੂਪ ਹੈ। ਦੂਸਰੀ ਗੱਲ ਕਿ ਖਾਲਸਾ ਜੀ ਸਿੰਘ ਜਦੋਂ ਉੱਧਰ ਨੂੰ ਜਾਂਦਾ ਤੇ ਉਹਨੂੰ ਸੰਗਤ ਦੇ ਦਰਸ਼ਨ ਹੁੰਦੇ, ਸੰਗਤ ਨੂੰ ਨਿਹੰਗ ਸਿੰਘ ਦੇ ਦਰਸ਼ਨ ਹੁੰਦੇ, ਗੁਰੂ ਕੇ ਸਿੱਖ ਦੇ ਦਰਸ਼ਨ ਕਰਨੇ ਵੀ ਬੜੇ ਲਾਭਦਾਇਕ ਨੇ। ਸੰਗਤ ਨੂੰ ਗੁਰੂ ਕੇ ਸਿੱਖ ਤਿਆਰ ਬਰ ਤਿਆਰ ਦੇ ਦਰਸ਼ਨ ਹੁੰਦੇ ਆ, ਤੇ ਸਿੱਖ ਨੂੰ ਆ ਰਹੀ ਗੁਰੂ ਦੇ ਘਰੋਂ ਸੰਗਤ ਦੇ ਦਰਸ਼ਨ ਹੁੰਦੇ ਆ। ਖਾਲਸਾ ਜੀ ਇੱਕ ਦੂਜੇ ਦੇ ਮੱਥੇ ਲੱਗਦੇ ਆ, ਇਸ ਕਰਕੇ ਵੀ ਨਿਹੰਗ ਸਿੰਘਾਂ ਦੀਆਂ ਇਹ ਪਰਿਕਰਮਾ ਹਨ। ਜਦੋਂ ਇੱਕ ਦੂਜੇ ਦੇ ਮੱਥੇ ਲੱਗਦੇ ਆ ਤੇ ਖਾਲਸਾ ਜੀ ਗੁਰਸਿੱਖ ਨੂੰ ਗੁਰਸਿੱਖ ਦਾ ਵੇਖਣਾ ਅੱਖਾਂ ਨਾਲ ਕੋਈ, ਮੈਂ ਇੱਕ ਵਾਰ ਕਿਸੇ ਦੀ ਲਿਖੀ ਪੜ੍ਹਦਾ ਸਾਂ ਤੇ ਕਹਿੰਦੇ ਸੀ ਕਿ ਗੁਰਸਿੱਖ ਦਾ ਖਾਲਸਾ ਜੀ ਕਿਸੇ ਗੁਰਸਿੱਖ ਨਾਲ ਜੇ ਅੱਖਾਂ ਨਾਲ ਕੰਟੈਕਟ ਵੀ ਹੋ ਜਾਂਦਾ ਤੇ ਕਹਿੰਦੇ ਤਾਂ ਵੀ ਗੁਰੂ ਕੀ ਖੁਸ਼ੀ ਹੈ। ਕਦੇ ਖਾਲਸਾ ਜੀ ਕਈ ਦੇ ਹੱਥ ਜੋੜ ਕੇ ਫਤਿਹ ਬੁਲਾਉਂਦੇ, ਉਹਨਾਂ ਦੇ ਤੇ ਮਹਾਰਾਜ ਦੀ ਵਧੇਰੇ ਖੁਸ਼ੀ ਹੈ ਨਾ। ਸੋ ਇਸ ਕਰਕੇ ਜਿਹੜੀ ਸੰਗਤ ਹੈ ਉਹ ਗੁਰੂ ਦਾ ਨਿੱਜ ਰੂਪ ਹੈ। ਗੁਰੂ ਖਾਲਸੇ ਨੂੰ ਮਹਾਰਾਜ ਨੇ ਵੱਖਰੀਆਂ ਰੀਤੀਆਂ ਦਿੱਤੀਆਂ ਹਨ। ਕਹਿੰਦੇ ਸਾਧ ਸੰਗ ਮੇਰੋ ਮਾਤਾ ਪਿਤਾ ਔ ਕੁਟੰਬ ਸਖਾ, ਸਾਧ ਸੰਗ ਮੇਰੋ ਸੁਤ ਸ੍ਰੇਸ਼ਟ ਅਨੂਪ ਹੈ। ਕਹਿੰਦੇ ਜਿਹੜਾ ਪਰਮੇਸ਼ਰ ਅਕਾਲ ਪੁਰਖ ਜੀ ਹੈ ਉਹਦੀ ਸੰਗਤ ਹੀ ਉਹਦਾ ਮਾਂ ਹੈ, ਸੰਗਤ ਵਿੱਚ ਹੀ ਉਹਦਾ ਪਿਓ ਹੈ, ਸੰਗਤ ਵਿੱਚ ਵੀ ਸਾਰਾ ਉਹਦਾ ਕੋੜਮਾ ਹੈ, ਸਖਾ ਭੈਣ ਭਾਈ ਸਭ ਕੁਝ ਸੰਗਤ ਹੈ ਪਰਮੇਸ਼ਰ ਲਈ। ਤੇ ਖਾਲਸਾ ਜੀ ਉਹ ਸੰਗਤ ਨੂੰ ਹੀ ਆਪਣਾ ਜਿਹੜਾ ਸ਼੍ਰੇਸ਼ਟ ਭਲਾ ਆਗਿਆਕਾਰੀ ਪੁੱਤਰ ਮੰਨਦੇ ਹਨ। ਮਹਾਰਾਜ ਕਹਿੰਦੇ ਸਾਧ ਸੰਗ ਸਰਬ ਨਿਧਾਨ ਪ੍ਰਾਣ ਜੀਵਨ ਮੈਂ ਸਾਧ ਸੰਗ ਨਿਜ ਪਦ ਸੇਵਾ ਦੀਪ ਧੂਪ ਹੈ। ਕਹਿੰਦੇ ਜਿਹੜੀ ਸਾਧ ਸੰਗਤ ਹੈ ਖਾਲਸਾ ਜੀ, ਉਹਦੇ ਵਿੱਚ ਜਿਹੜੀ ਗੁਰੂ ਕੀ ਸੰਗਤ ਦੀ ਕੋਈ ਸੇਵਾ ਕਰਦਾ ਧੂਪ ਦੀਪ ਆਰਤੀ ਕਰਕੇ ਜਾਂ ਕਿਸੇ ਵੀ ਕਰਕੇ, ਉਹ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸੰਗਤ ਹੈ। ਜਿਵੇਂ ਬਾਬਾ ਕਬੀਰ ਸਾਹਿਬ ਕਹਿੰਦੇ ਕਹੋ ਕਬੀਰ ਇਹ ਕਹੀਏ ਕਹੈ ਸਾਧ ਸੰਗਤ ਬੈਕੁੰਠ ਆਹੇ, ਇਹ ਬਚਨ ਆਉਂਦੇ। ਜਾਂ ਫਿਰ ਸਤਿਗੁਰ ਕਹਿੰਦੇ ਕਾਮਧੇਨ ਅਰ ਕਲਪ ਤਰ ਜੋ ਸੇਵਤ ਫਲ ਹੋਏ, ਸਤ ਸੰਗਤ ਛਿਨ ਏਕ ਮੈਂ ਪ੍ਰਾਨੀ ਪਾਵੈ ਸੋਏ। ਵਿਚਾਰ ਮਾਲਾ ਦੇ ਬਚਨ ਹਨ ਇਹ ਵਾਲੇ। ਤੇ ਇਹ ਖਾਲਸਾ ਜੀ ਮਹਾਰਾਜ ਕਹਿੰਦੇ ਵੀ ਜੇ ਕੋਈ ਕਾਮਧੇਨ ਤੇ ਜਿਹੜਾ ਕਲਪਤਰ ਆ ਉਹਦੀ ਸੇਵਾ ਕਰਕੇ ਜੋ ਫਲ ਮਿਲਦਾ, ਕਹਿੰਦੇ ਸੰਗਤ ਵਿੱਚ ਛਿਣ ਮਾਤਰ ਹੀ ਕੋਈ ਆ ਜਾਵੇ ਓਨਾ ਫਲ ਉਸ ਪ੍ਰਾਣੀ ਨੂੰ ਪ੍ਰਾਪਤ ਹੋ ਜਾਂਦਾ। ਸਾਧ ਸੰਗ ਰਸ ਰਸ ਭੋਗ ਸੁਖ ਸਹਿਜ ਮੈਂ ਸਾਧ ਸੰਗ ਸੋਭਾ ਅਤ ਉਪਮਾ ਅਊਪ ਹੈ। ਬਚਨ ਕਰਦੇ ਕਹਿੰਦੇ ਹਰ ਪ੍ਰਕਾਰ ਜਿਹੜਾ ਸੁੱਖ ਹੈ, ਪ੍ਰੇਮ ਦਾ ਜਿਹੜਾ ਰੰਗ ਹੈ, ਰਸ ਹੈ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸੰਗਤ ਵਿੱਚੋਂ ਹੀ ਗ੍ਰਹਿਣ ਕਰਦੇ। ਜਿਵੇਂ ਕਈ ਆਉਂਦੇ ਖਾਲਸਾ ਜੀ ਕੜਾਹ ਪ੍ਰਸ਼ਾਦ ਦੀ ਦੇਗ ਮਹਾਰਾਜ ਨੂੰ ਭੇਟਾ ਕਰਦੇ ਆ, ਤੇ ਸਤਿਗੁਰਾਂ ਦੀ ਸੰਗਤ ਵਿੱਚ ਜਦੋਂ ਵਰਤਾਈ ਜਾਂਦੀ ਹੈ ਤੇ ਉਹ ਖਾਲਸਾ ਜੀ ਪਰਮੇਸ਼ਰ ਤੱਕ ਪਹੁੰਚਦੀ ਹੈ।
ਜਿਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਭਾਈ ਮਰਦਾਨਾ ਜੀ ਨੇ ਪੁੱਛਣਾ ਕੀਤਾ ਸੀ ਕਿ ਹੇ ਸੱਚੇ ਪਾਤਸ਼ਾਹ ਮਹਾਰਾਜ, ਤੁਸੀਂ ਕੁਝ ਵੀ ਨਹੀਂ ਛਕਦੇ ਹੋ, ਨਾ ਕੁਝ ਜਲ ਛਕਦੇ ਹੋ, ਨਾ ਕੋਈ ਪ੍ਰਸ਼ਾਦਾ ਛਕਦੇ ਹੋ, ਮਹਾਰਾਜ ਕਿਵੇਂ ਰਹਿੰਦੇ ਹੋ? ਸਤਿਗੁਰੂ ਜੀ ਕਹਿੰਦੇ ਅਸੀਂ ਸਭ ਕੁਝ ਛਕਦੇ ਹਾਂ। ਮਹਾਰਾਜ ਕਦੀ ਤਾਂ ਤੁਹਾਨੂੰ ਦੇਖਿਆ ਹੀ ਨਹੀਂ। ਤੇ ਸਤਿਗੁਰਾਂ ਨੇ ਉਸ ਵੇਲੇ ਬਚਨ ਕੀਤਾ ਸੀ, ਭਾਈ ਮਰਦਾਨਾ ਜੀ, ਜਿਹੜਾ ਵੀ ਕੋਈ ਸਾਨੂੰ ਯਾਦ ਕਰਕੇ ਮੂੰਹ ਵਿੱਚ ਬੁਰਕੀ ਪਾਉਂਦਾ, ਉਹਦੀ ਪਹਿਲੀ ਬੁਰਕੀ ਸਾਡੇ ਮੁਖ ਵਿੱਚ ਆ ਜਾਂਦੀ ਹੈ। ਜਿਹੜਾ ਕੋਈ ਸਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਯਾਦ ਕਰਕੇ ਭੋਗ ਲਵਾਉਂਦਾ, ਉਹ ਸਾਡੇ ਤੱਕ ਪਹੁੰਚ ਜਾਂਦੀ ਹੈ। ਅਸੀਂ ਰੱਜੇ ਰਹਿੰਦੇ ਹਾਂ, ਸਾਡੇ ਕੋਲ ਸਾਰੇ ਸੰਸਾਰ ਦੀ ਜਿਹੜੀ ਹੈ ਰਾਸ਼ਨ ਪਾਣੀ ਜੋ ਸੇਵਾ ਹੈ ਸਾਡੇ ਤੱਕ ਪਹੁੰਚਦੀ। ਜਿਹੜਾ ਕੋਈ ਗੁਰਮੁਖ ਪਿਆਰਾ ਕਹਿੰਦੇ ਯਾਦ ਕਰਕੇ ਸਾਨੂੰ ਯਾਦ ਕਰਕੇ ਆਪਣੇ ਮੁਖ ਵਿੱਚ ਕੁਛ ਵੀ ਖਾਂਦਾ, ਉਹ ਗੁਰਸਿੱਖ ਪਿਆਰੇ ਦਾ ਪਹਿਲਾ ਜਿਹੜਾ ਨਿਵਾਲਾ ਹੈ ਉਹ ਸਾਡੇ ਤੱਕ ਪਹੁੰਚ ਜਾਂਦਾ, ਕਿਉਂਕਿ ਗੁਰੂ ਸਾਰਿਆਂ ਦੇ ਅੰਦਰ ਹੈ, ਪਰਮੇਸ਼ਰ ਦੀ ਜੋਤ ਸਾਰਿਆਂ ਦੇ ਅੰਦਰ ਹੈ। ਇਸ ਕਰਕੇ ਗੁਰੂ ਨੂੰ ਯਾਦ ਕਰਕੇ ਛਕਿਆ ਕਰੋ। ਗੁਰੂ ਨੂੰ ਯਾਦ ਕਰਕੇ ਹੀ ਖਾਲਸਾ ਜੀ ਜਦੋਂ ਪ੍ਰਸ਼ਾਦਾ ਛਕ ਲਿਆ ਤੇ ਮਹਾਰਾਜ ਦਾ ਸ਼ੁਕਰਾਨਾ ਕਰੋ, ਕਦੇ ਵੀ ਤੁਹਾਡੇ ਘਰਾਂ ਦੇ ਵਿੱਚ ਰਿਜ਼ਕ ਦੀ ਕਮੀ ਨਹੀਂ ਆਵੇਗੀ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਮਿਹਰ ਸਦਕਾ ਜੋ ਆਈ ਹੈ, ਬੜੀ ਖਾਲਸਾ ਜੀ ਆਨੰਦਮਈ ਹੈ। ਤੇ ਜਿਵੇਂ ਸਤਿਗੁਰਾਂ ਨੇ ਕਿਰਪਾ ਕੀਤੀ, ਇਹ ਪਰਿਵਾਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਅਮਰੀਕਾ ਦੇ ਵਿੱਚ ਹੈ। ਤੇ ਇਹਨਾਂ ਦੇ ਵਿੱਚ ਪਰਿਵਾਰ ਵਿੱਚ ਇਹ ਮਾਤਾ ਜੀ ਨੇ ਦਾਸ ਨਾਲ ਹੀ ਗੱਲ ਕੀਤੀ ਸੀ। ਉਹਦੇ ਪਰਿਵਾਰ ਵਿੱਚ ਮਾਤਾ ਜੀ ਦੇ ਦੋ ਪੁੱਤਰ ਨੇ, ਪਹਿਲਾ ਵੱਡਾ ਪੁੱਤਰ ਵਿਆਹਿਆ, ਛੋਟਾ ਹੋਰ ਕਿਤੇ ਰਹਿੰਦਾ। ਤੇ ਵਾਹਿਗੁਰੂ ਜਾਣੇ ਕੀ ਘਟਨਾ ਹੋਈ, ਇਹਨਾਂ ਦਾ ਟਰੱਕ ਇੱਕ ਵਾਰ ਵੱਜ ਗਿਆ ਸੀ, ਕੇਸ ਕੂਸ ਕਾਫੀ ਪੈ ਗਏ, ਖਰਚਾ ਬਹੁਤ ਆ ਗਿਆ ਤੇ ਕਰਜ਼ਾਈ ਹੋ ਗਏ, ਕਿਸ਼ਤਾਂ ਦਿੱਤੀਆਂ ਨਹੀਂ ਗਈਆਂ, ਕਾਰਡਾਂ 'ਤੇ ਵੀ ਲੋਨ ਸੀ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਗਏ ਖਾਲਸਾ ਜੀ। ਤੇ ਜਦੋਂ ਉਹਨਾਂ ਕਿਸੇ ਨੇ ਮਾਤਾ ਜੀ ਨੂੰ ਕਿਸੇ ਰਿਸ਼ਤੇਦਾਰ ਦੇ ਨਾਲ ਦੇ ਉਹਨਾਂ ਨੂੰ ਨੰਬਰ ਦਿੱਤਾ ਦਾਸ ਦਾ, ਤੇ ਉਹਨਾਂ ਨੇ ਮੈਨੂੰ ਫੋਨ ਕੀਤਾ, 4 ਕੁ ਮਹੀਨੇ ਪਹਿਲਾਂ ਦੀ ਗੱਲ ਆ, 4 ਜਾਂ 5 ਹੋ ਗਏ ਹੋਣਗੇ। ਤੇ ਉਹ ਦੱਸਦੇ ਆ ਕਿ ਭਾਈ ਸਾਹਿਬ ਜੀ ਵੀ ਸਾਡੀ ਮਦਦ ਕਰੋ, ਕੋਈ ਰਸਤੇ ਪਾਵੋ ਤੇ ਅਸੀਂ ਕੀ ਕਰੀਏ ਵੀ ਸਾਡਾ ਕਰਜ਼ਾ ਜਿਹੜਾ ਸਾਡੇ ਸਿਰੋਂ ਉਤਰ ਜੇ। ਮਹਾਰਾਜ ਕਿਰਪਾ ਕਰਨ, ਸਾਡੇ ਪੈਸੇ ਕਾਫੀ ਫਸੇ ਆ, ਜਿੱਥੋਂ ਲੈਣ ਵਾਲੇ ਆ ਉੱਥੋਂ ਮਿਲਦੇ ਨਹੀਂ, ਜਿੱਥੇ ਦੇਣੇ ਆ ਉਹ ਸਾਨੂੰ ਆ ਕੇ ਸਾਡੀ ਜਾਨ ਖਾਂਦੇ ਆ। ਐਵੇਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਕੁਦਰਤੀ ਦਾਸ ਨੇ ਉਹਨਾਂ ਨੂੰ ਸਾਰਿਆਂ ਨੂੰ ਮੈਂ ਕਹਿਣਾ ਹੁੰਦਾ ਕਿ ਖਾਲਸਾ ਜੀ ਜਿਹੜਾ ਕਬਿੱਤ ਹੈ, ਸੰਕਟ ਹਰਨ ਸਭ ਸਿੱਧ ਕੀ ਕਰਨ, ਚੰਡ ਤਾਰਨ ਤਰਨ ਅਰਲੋਚਨ ਵਿਸਾਲ ਹੈ, ਇਹ ਵਾਲਾ ਕਬਿੱਤ ਜਿਹੜਾ ਪੜ੍ਹਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਇੱਕ ਮਾਲਾ ਫੇਰੋ ਤੇ ਸ਼ੁੱਧ ਪੜ੍ਹਨਾ। ਜੇ ਸ਼ੁੱਧ ਨਹੀਂ ਹੈ ਤੇ ਖਾਲਸਾ ਜੀ ਬਾਣੀ ਨੈੱਟ ਤੋਂ ਪੜ੍ਹ ਲੈਣੀ ਹੈ, ਕੋਈ ਸ਼ੁੱਧ ਸਿੰਘ ਪੜ੍ਹਦਾ ਹੋਵੇ ਸ਼ੁੱਧ ਕਰ ਲੈਣੀ। ਤੇ ਮੈਂ ਮਾਤਾ ਜੀ ਨੂੰ ਪੁੱਛਿਆ ਕੋਈ ਤੁਸੀਂ ਸੇਵਾ ਕਰਦੇ ਹੋ? ਕਹਿੰਦੇ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਲਾਉਂਦੀ ਹਾਂ, 6 ਮਹੀਨੇ ਹੋ ਗਏ ਆ ਤੇ ਕਦੇ ਵੀ ਮੈਂ ਨਾਗਾ ਨਹੀਂ ਪਾਇਆ, ਜਪਜੀ ਸਾਹਿਬ ਦੇ ਪਾਠ ਕਰਦੀ ਹਾਂ ਕੋਲ ਬਹਿ ਕੇ। ਤੇ ਕਹਿੰਦੇ ਮੈਂ ਚੁਪਹਿਰੇ ਵੀ ਕੱਟਦੀ ਰਹੀ ਹਾਂ, ਹੁਣ ਮੇਰਾ ਮਨ ਨਹੀਂ ਕਰਦਾ, ਮਨ ਨਹੀਂ ਲੱਗਦਾ ਬਾਣੀ 'ਚ, ਤੇ ਤੁਸੀਂ ਦੱਸੋ। ਦਾਸ ਨੇ ਉਹਨਾਂ ਨੂੰ ਕਬਿੱਤ ਦੱਸਿਆ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੇ ਤਾਂ ਤੁਸੀਂ ਚਾਹੁੰਦੇ ਹੋ ਤੁਹਾਡੇ ਕੰਮ ਕਾਜ ਚੱਲਣ ਤੇ ਮਹਾਰਾਜ ਦੇ ਘਰ ਦੇ ਕਦੀ ਕਦੀ ਦਸਵੰਧ ਕੱਢਿਆ ਜੇ ਮਹਾਰਾਜ ਦਾ? ਕਹਿੰਦੇ ਨਹੀਂ, ਉਹ ਨਹੀਂ ਕੱਢਿਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਦਸਵੰਧ ਕੱਢੋ, ਮਹਾਰਾਜ ਕਿਰਪਾ ਕਰਨਗੇ, ਦਾਸ ਵੀ ਬੇਨਤੀ ਕਰੇਗਾ, ਫਿਰ ਦਸਵੰਧ ਲਿਆ ਕਰਾਂਗੇ ਤੁਹਾਡੇ ਕੋਲ, ਕਿਉਂਕਿ ਅਸੀਂ ਸੇਵਾ ਕਰਦੇ ਹਾਂ, ਸਾਨੂੰ ਤੇ ਬੜੀ ਲੋੜ ਹੁੰਦੀ ਹੈ।
ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ। ਤੇ ਖਾਲਸਾ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਨੇ ਕਬਿੱਤ ਪੜ੍ਹਨਾ ਸ਼ੁਰੂ ਕੀਤਾ। ਸਵਾ ਮਹੀਨਾ ਕਬਿੱਤ ਪੜ੍ਹਦੇ ਰਹੇ। ਸਵਾ ਮਹੀਨਾ ਕਵਿੱਤ ਪੜ੍ਹਨ ਤੋਂ ਬਾਅਦ 'ਚ ਤੇ ਖਾਲਸਾ ਜੀ ਚੌਥੇ, ਮੇਰੇ ਨਾਲ ਜਦੋਂ ਗੱਲ ਹੋਈ ਪੰਜਵੇਂ ਦਿਨ ਕਿ ਚੌਥੇ ਦਿਨ ਉਹਨਾਂ ਨੇ ਸ਼ਹੀਦੀ ਦੇਗ ਦੀ ਵੀ ਮੈਨੂੰ ਮਾਇਆ ਭੇਜੀ ਸੀਗੀ ਤੇ ਨਾਲ ਜਿਹੜਾ ਦਸਵੰਧ ਥੋੜ੍ਹਾ ਬਹੁਤਾ ਉਹਨਾਂ ਨੇ ਮੈਨੂੰ 3600 ਰੁਪਈਆ ਸ਼ਾਇਦ ਕੁਝ ਇਹੋ ਜਿਹਾ ਜਾਂ 4000 ਹੋਵੇਗਾ, ਇੰਨਾ ਕੁ ਭੇਜਿਆ। ਤੇ ਖਾਲਸਾ ਜੀ ਦਾਸ ਨੇ ਮਹਾਰਾਜ ਦੀ ਕਿਰਪਾ ਸਦਕਾ ਨਾ ਘੋੜਿਆਂ ਨੂੰ ਚੋਕਰ ਚਾਹੀਦਾ ਸੀ, ਸਿੰਘ ਕਿਸੇ ਦਾ ਫੋਨ ਆਇਆ ਤੇ ਦਾਸ ਨੇ ਉੱਥੇ ਚੋਕਰ ਚੜ੍ਹਾ ਕੇ ਅਰਦਾਸ ਕਰਾਈ। ਉਹ ਮਹਾਰਾਜ ਦੀ ਐਸੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਕਿਰਪਾ ਵਰਤਾਈ ਖਾਲਸਾ ਜੀ, ਉਹ ਦਸਵੰਧ ਦੇ ਨਾਲ ਹੀ ਉਹਨਾਂ ਦੇ ਘਰ ਜਿਹੜਾ ਵਿਘਨ ਪਿਆ ਸੀ, ਰੋਕ ਪਈ ਸੀ, ਉਹ ਚੱਲ ਪਈ। ਗੁਰੂ ਸਾਹਿਬ ਦੀ ਕਿਰਪਾ ਵਰਤ ਗਈ ਤੇ ਮਹਾਰਾਜ ਦੀ ਰਹਿਮਤ ਹੋ ਗਈ। ਉਹ ਮਾਤਾ ਨੇ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਆਪੇ ਹੀ ਅਰਦਾਸ ਕਰ ਲਈ ਵੀ ਮੈਂ ਚੁਪਹਿਰੇ ਵੀ ਕੱਟਿਆ ਕਰੂੰ, ਮਹਾਰਾਜ ਕਿਰਪਾ ਕਰੋ। ਉਹ ਚੁਪਹਿਰੇ ਵੀ ਕੱਟਣ ਲੱਗ ਪਈ, ਕਬਿੱਤ ਵੀ ਪੜ੍ਹਨ ਲੱਗ ਪਈ। ਫਿਰ ਖਾਲਸਾ ਜੀ ਜੋਤ 'ਤੇ ਵੀ ਪਹਿਰਾ ਪੂਰਾ ਮਹਾਰਾਜ ਦੀ ਕਿਰਪਾ ਨਾਲ ਵਧੀਆ ਰੱਖਿਆ ਮਾਤਾ ਨੇ, ਜਾਪ ਅਭਿਆਸ ਕਰਨ ਲੱਗ ਪਈ। ਜਿਸ ਦਿਨ ਦਾਸ ਨੇ ਉਹਨਾਂ ਦੇ ਦਸਵੰਧ ਦੀ ਸੇਵਾ ਖਾਲਸਾ ਜੀ ਖਰਚੀ ਸੀ ਨਾ, ਉਹਨਾਂ ਨੇ ਜਿਹੜਾ ਦਸਵੰਧ ਦੀ ਸੇਵਾ ਭੇਜੀ ਸੀ ਉਹ ਚੋਕਰ ਲੈ ਕੇ ਘੋੜਿਆਂ ਨੂੰ ਦਿੱਤਾ ਸੀ। ਉਸ ਤੋਂ ਅਗਲੇ ਦਿਨ ਉਹਨਾਂ ਨੂੰ ਆਪਣੇ ਆਪ ਇੱਕ ਗੋਰੇ ਨੇ ਪੈਸੇ ਦਿੱਤੇ ਸੀ ਜਿਹੜੇ ਕਈ ਸਾਲਾਂ ਤੋਂ ਨਹੀਂ ਸੀ ਉਹ ਮੋੜਦਾ, ਆਪਣੇ ਆਪ। ਉਹ ਪੈਸੇ ਆਉਣ ਦੇ ਨਾਲ ਘਰ ਵਿੱਚ ਖੁਸ਼ੀ ਆਈ ਵੀ ਚਲੋ ਕੁਛ ਨਾ ਕੁਝ ਕਿਸੇ ਨੂੰ ਮੋੜਾਂਗੇ। ਮਹਾਰਾਜ ਦੀ ਕਿਰਪਾ ਵਰਤੀ ਤੇ ਮਾਤਾ ਜੀ ਨੇ ਆਪਣੇ ਬੇਟੇ ਨਾਲ ਦਾਸ ਦੀ ਗੱਲ ਕਰਵਾਈ ਤੇ ਉਹ ਕਹਿੰਦੇ ਭਾਈ ਸਾਹਿਬ ਜੀ ਬੜੀ ਮਹਾਰਾਜ ਦੀ ਕਿਰਪਾ ਹੋਈ ਆ, ਤੁਸੀਂ ਕੋਈ ਨਾਮ ਦੱਸੋ ਤੇ ਮੈਂ ਇਹ ਜਿਹੜੇ ਪੈਸੇ ਮੁੜੇ ਇਹਦੇ ਵਿੱਚੋਂ ਵੀ ਦਸਵੰਧ ਤੁਹਾਨੂੰ ਭੇਜਣਾ ਜਿੰਨੇ ਜੋਗੇ ਹੋਵਾਂਗੇ। ਉਹਨਾਂ ਨੇ ਖਾਲਸਾ ਜੀ ਦਾਸ ਨੂੰ 16,000 ਰੁਪਈਆ ਭੇਜਿਆ। 16,000 ਜਦੋਂ ਭੇਜਿਆ, ਉਹ ਮਹਾਰਾਜ ਦੀ ਕਿਰਪਾ ਸਦਕਾ ਇੱਕ ਦੋ ਦਿਨਾਂ ਬਾਅਦ ਹੀ ਦਾਸ ਨੂੰ ਕਿਸੇ ਨੂੰ ਖਾਲਸਾ ਜੀ ਮੈਨੂੰ ਵਿਸਰ ਗਿਆ ਮੈਂ ਕਿੱਥੇ ਲਾਏ ਉਹ ਪੈਸੇ, ਜਾਂ ਸ਼ਾਇਦ ਬੱਚੇ ਕਿਸੇ 'ਤੇ ਲਾਏ ਆ ਜਾਂ ਮੈਨੂੰ ਵਿਸਰ ਗਿਆ। ਅਤੇ ਜਿਸ ਦਿਨ ਖਾਲਸਾ ਜੀ ਉਹ ਮਾਇਆ ਲਾਈ, ਉਹ ਪੈਸੇ ਜਿਹੜੇ ਭੇਜੇ ਸੀ ਉਹ ਵਰਤੀ, 6 ਕੁ ਦਿਨ ਬਾਅਦ ਵਰਤੀ ਸੀ, ਹਫ਼ਤੇ ਬਾਅਦ। ਅਤੇ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਜਿਹੜਾ ਕੇਸ ਸੀਗਾ ਕੋਈ, ਜਿਹੜਾ ਮਤਲਬ 2-3 ਕੇਸ ਪਏ ਸੀ ਟਰੱਕ 'ਤੇ, ਇੱਕ ਕੇਸ ਦੇ ਵਿੱਚੋਂ ਉਹ ਬਰੀ ਹੋ ਗਏ ਸੀ। ਮਹਾਰਾਜ ਸਿੱਧੀਆਂ ਪਾਉਣ ਲੱਗ ਪਏ। ਮਾਤਾ ਤੋਂ ਉਹਨਾਂ ਨੇ ਕਬਿੱਤ ਲੈ ਕੇ ਉਹਨਾਂ ਦੀ ਨੂੰਹ ਵੀ ਪੜ੍ਹਨ ਲੱਗ ਪਈ, ਉਹ ਬੱਚਾ ਵੀ ਪੜ੍ਹਨ ਲੱਗ ਪਿਆ। ਮਹਾਰਾਜ ਦੀ ਐਸੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ ਤੇ ਖਾਲਸਾ ਜੀ ਚੜ੍ਹਦੀ ਕਲਾ ਹੋ ਗਈ, ਸਾਰੇ ਕਾਰਜ ਰਾਸ ਹੋ ਗਏ। ਜਿਹੜਾ ਕਰਜ਼ਾ ਸੀ ਹੌਲੀ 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 ਮਹਾਰਾਜ ਦੀ ਕਿਰਪਾ ਨਾਲ, ਕਿਉਂਕਿ ਲੈਣ ਵਾਲੇ ਪੈਸੇ ਬਹੁਤ ਜ਼ਿਆਦਾ ਸੀ, ਕਰਜ਼ਾ ਥੋੜ੍ਹਾ ਸੀ, ਉਹ ਮਿਲਦੇ ਨਹੀਂ ਸੀ, ਇਸ ਕਰਕੇ ਸਿਰ 'ਤੇ ਕਰਜ਼ਾ ਚੜ੍ਹਿਆ ਸੀ। ਮਹਾਰਾਜ ਨੇ ਕਲਾ ਵਰਤਾਈ, ਮਿਹਰ ਕੀਤੀ, ਤਰਸ ਕੀਤਾ ਤੇ ਖਾਲਸਾ ਜੀ ਕਰਜ਼ਾ ਵੀ ਉਤਰ ਗਿਆ ਤੇ ਮਹਾਰਾਜ ਨੇ ਸੁਖਾਲੇ ਵੀ ਕਰ ਦਿੱਤੇ। ਤੇ ਉਹ ਦਾਸ ਦਾ ਬੜਾ ਧੰਨਵਾਦ ਕਰਨ ਵੀ ਤੁਸੀਂ ਦੱਸਿਆ। ਮੈਂ ਕਿਹਾ ਭਲਿਓ ਮੈਂ ਕੁਝ ਨਹੀਂ ਦੱਸਿਆ, ਇਹ ਤੇ ਕਲਗੀਧਰ ਜੀ ਨੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਜਿਹੜਾ ਦਸਵੰਧ ਕੱਢੇਗਾ ਉਹਦੇ ਘਰ ਫਿਰ ਔਕੜ ਨਹੀਂ ਆਵੇਗੀ, ਪੈਸੇ ਦੀ ਕਮੀ ਨਹੀਂ ਆਊਗੀ। ਜੇ ਰਿਜ਼ਕ ਦਾ, ਜਿੱਦਾਂ ਪੁਰਾਣੀਆਂ ਮਾਈਆਂ ਆਪਣੇ ਖਾਲਸਾ ਜੀ ਬਜ਼ੁਰਗ ਆਟਾ ਕੌਲੀਆਂ ਬਾਟੀਆਂ ਵਿੱਚ ਪਾ ਕੇ ਗੁਰੂ ਘਰ ਲੈ ਕੇ ਜਾਂਦੇ ਸੀ ਜਦੋਂ ਦਰਸ਼ਨ ਕਰਨ ਜਾਣਾ, ਤੇ ਉਹਨਾਂ ਦੇ ਘਰੋਂ ਕਦੇ ਆਟਾ ਨਹੀਂ ਸੀ ਮੁੱਕਦਾ।
ਤੇ ਜਿਹੜੇ ਮਾਇਆ ਨਾਲ ਮੱਥਾ ਟੇਕਦੇ ਸੀ, ਮਹਾਰਾਜ ਦਾ ਦਸਵੰਧ ਕੱਢਦੇ ਸੀ, ਉਹਨਾਂ ਘਰੋਂ ਧਨ ਨਹੀਂ ਸੀ ਮੁੱਕਦਾ। ਏਡੀ ਮਹਾਰਾਜ ਦੀ ਕਿਰਪਾ ਸੀ। ਹੁਣ ਤੇ ਖਾਲਸਾ ਜੀ ਸਤਿਗੁਰਾਂ ਦੇ ਘਰ ਮੱਥਾ ਵੀ ਕਈ ਖਾਲੀ ਹੱਥ ਟੇਕਦੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਉਹ ਕਹਿੰਦੇ ਲੈ ਰੱਬ ਕੋਲੋਂ ਤੇ ਲੈਣ ਆਈਦਾ, ਰੱਬ ਨੂੰ ਅਸੀਂ ਕੀ ਦੇ ਸਕਦੇ ਹਾਂ। ਪਰ ਖਾਲਸਾ ਜੀ ਸਤਿਕਾਰ ਹੁੰਦਾ, ਸਤਿਕਾਰ ਵਜੋਂ ਮਹਾਰਾਜ ਨੂੰ ਭੇਟਾ ਦੇਈਦੀ ਹੈ, ਉਵੇਂ ਨਹੀਂ। ਇਹ ਸਤਿਕਾਰ ਹੁੰਦਾ ਸਤਿਗੁਰੂ ਜੀ ਮਹਾਰਾਜ ਦਾ। ਵੱਡੇ ਨੇ ਆਪਣੇ ਤੋਂ, ਬਹੁਤ ਵੱਡੇ ਨੇ, ਸਭ ਕੁਝ ਸਾਨੂੰ ਉਹਨਾਂ ਨੇ ਦੇਣਾ। ਇਹ ਸਤਿਗੁਰਾਂ ਦਾ ਸਤਿਕਾਰ ਹੁੰਦਾ, ਸਤਿਕਾਰ ਕਰਕੇ ਮਹਾਰਾਜ ਨੂੰ ਮੱਥਾ ਟੇਕੀਦਾ। ਕਈ ਬਹੁਤ ਇਹੋ ਜਿਹੇ ਲੋਕ ਨੇ ਜਿਹੜੇ ਕਹਿੰਦੇ ਅਸੀਂ ਤਾਂ ਨਹੀਂ ਪੈਸੇ ਦਾ ਮੱਥਾ ਟੇਕਦੇ, ਅਸੀਂ ਤਾਂ ਆਪ ਰੱਬ ਕੋਲੋਂ ਲੈਣ ਆਏ ਹਾਂ ਤੇ ਅਸੀਂ ਇਹਨੂੰ ਪੈਸੇ ਕਿੱਦਾਂ ਦਈਏ। ਪਰ ਖਾਲਸਾ ਜੀ ਪੈਸੇ ਦਾ ਮੱਥਾ ਟੇਕਣਾ ਚਾਹੀਦਾ। ਕਿਸੇ ਫੁੱਲ ਰੱਖ ਕੇ ਮੱਥਾ ਟੇਕ ਦਿਓ, ਕੁਛ ਵੀ ਚੀਜ਼ ਭੇਟਾ ਲੈ ਕੇ ਜਾਓ, ਖਾਲੀ ਹੱਥ ਕਦੇ ਮਹਾਰਾਜ ਨੂੰ ਮੱਥਾ ਨਾ ਟੇਕੋ। ਤੇ ਕਿਉਂਕਿ ਵੱਡਿਆਂ ਦਾ ਸਤਿਕਾਰ ਰੱਖਾਂਗੇ, ਸਤਿਗੁਰ ਸਾਨੂੰ ਕਿਰਪਾ ਕਰਕੇ ਮੋੜਦੇ ਆ। ਜਿਵੇਂ ਮੰਨ ਲਓ ਉਦਾਹਰਨ ਦੇਵਾਂ, ਕਿਤੇ ਤੁਸੀਂ ਡੱਬਾ ਲੈ ਕੇ ਜਾਂਦੇ ਹੋ ਮਠਿਆਈ ਦਾ, ਤੇ ਖਾਲਸਾ ਜੀ ਉੱਥੋਂ ਪਾਠੀ ਸਿੰਘ, ਅਰਦਾਸੀਆ ਸਿੰਘ ਉਹਦੇ ਵਿੱਚੋਂ ਲੱਡੂ ਰੱਖ ਕੇ ਚਾਰ ਪੰਜ ਲੱਡੂ ਤੁਹਾਡੀ ਝੋਲੀ ਵਿੱਚ ਪਾ ਦਿੰਦਾ ਵੀ ਲਓ। ਜਦੋਂ ਤੁਸੀਂ ਜਿਸ ਪ੍ਰਕਾਰ ਮਹਾਰਾਜ ਨੂੰ ਦਰਸ਼ਨ ਕਰੋਗੇ, ਜਿਹੜੀ ਚੀਜ਼ ਦਾ ਮੱਥਾ ਟੇਕੋਗੇ, ਮਹਾਰਾਜ ਤੁਹਾਡੇ ਕਰਮਾਂ ਵਿੱਚ ਉਹਨੂੰ ਵਧਾਊਗਾ। ਉਹ ਖਾਲਸਾ ਜੀ ਮਹਾਰਾਜ ਵਧਾ ਵਧਾ ਕੇ ਤੁਹਾਨੂੰ ਦਿੰਦੇ ਆ। ਜਿਹੜੀ ਸ਼ਰਧਾ ਜੇ ਰੱਖੋਗੇ, ਜਿੰਨੀ ਸ਼ਰਧਾ ਰੱਖੋਗੇ ਉਨੀ ਸ਼ਰਧਾ ਮਹਾਰਾਜ ਹੋਰ ਲਾਉਣਗੇ। ਪ੍ਰੇਮ ਲੱਗੇਗਾ ਤੇ ਕਿਰਪਾ ਵਰਤੇਗੀ। ਮਹਾਰਾਜ ਕਿਰਪਾ ਕਰਨ। ਇਵੇਂ ਖਾਲਸਾ ਜੀ ਇਹ ਪਰਿਵਾਰ ਦੇ ਕਾਰਜ ਰਾਸ ਹੋਏ, ਮਹਾਰਾਜ ਨੇ ਮਿਹਰਾਂ ਕੀਤੀਆਂ ਧੰਨ ਬਾਬਾ ਦੀਪ ਸਿੰਘ ਸਾਹਿਬ ਨੇ। ਤੇ ਖਾਲਸਾ ਜੀ ਮਹਾਰਾਜ ਤੇ ਬੜਾ ਭਰੋਸਾ, ਬਾਬਾ ਦੀਪ ਸਿੰਘ ਸਾਹਿਬ ਤੇ ਬੜਾ ਭਰੋਸਾ ਉਹ ਮਾਤਾ ਕਰਦੀ ਹੈ। ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਮਾਤਾ ਜੀ ਅਸੀਂ ਕੁਝ ਨਹੀਂ ਕੀਤਾ, ਤੁਸੀਂ ਸ਼ਹੀਦਾਂ ਦੇ ਭਰੋਸਾ ਕਰਦੇ ਹੋ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਤੁਹਾਡੇ ਮੋਰਚੇ ਫਤਿਹ ਕੀਤੇ ਆ। ਬਾਬਾ ਦੀਪ ਸਿੰਘ ਸਾਹਿਬ ਤੋਂ ਬਿਨਾਂ ਹੋਰ ਤੁਹਾਡੇ ਮੋਰਚੇ ਕੌਣ ਫਤਿਹ ਕਰ ਸਕਦਾ ਸੀ? ਇਹ ਸ਼ਹੀਦਾਂ ਦੀ ਕਲਾ ਹੈ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਮਿਹਰ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਨਾਮਦਾਨ, ਗੁਰਸਿੱਖੀ ਜੀਵਨ, ਅੰਮ੍ਰਿਤ ਵੇਲਾ ਬਖਸ਼ਣ। ਖਾਲਸਾ ਜੀ ਅਰਦਾਸ ਕਰੋ, ਜੋ ਪੰਜਾਬ ਦੇ ਹਾਲਾਤ ਬਣੇ ਨੇ, ਪਾਣੀ ਦੇ ਵਿੱਚ ਡੁੱਬ ਰਿਹਾ ਹੈ ਸਾਰਾ ਹੀ ਪੰਜਾਬ, ਫਸਲਾਂ ਤਬਾਹ ਹੋ ਗਈਆਂ, ਕਈ ਗਰੀਬ ਗੁਰਬਿਆਂ ਦੇ ਘਰ ਰੁੜ ਗਏ, ਮੱਝਾਂ ਰੁੜ ਗਈਆਂ। ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਕਰਨ। ਆਪਾਂ ਅਰਦਾਸ ਕਰੀਏ ਕਿ ਮਹਾਰਾਜ ਜੀ ਮਿਹਰ ਕਰੋ, ਸੁੱਖ ਸ਼ਾਂਤੀ ਵਰਤਾਉਣੀ ਕਰੋ, ਆਪ ਬੌੜੀ ਕਰੋ, ਸਾਰ ਲਓ। ਧੰਨ ਗੁਰੂ ਨਾਨਕ ਸਾਹਿਬ ਜੀ, ਆਪ ਜੀ ਦਾ ਪੰਜਾਬ ਹੈ, ਆਪ ਮਿਹਰਾਂ ਕਰਕੇ ਤਰਸ ਕਰਕੇ ਹੱਥ ਦੇ ਕੇ ਰੱਖਿਆ ਕਰੋ। ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।